ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਉਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਫੈਬਰਿਕ, ਸਾਰੇ ਫੈਬਰਿਕ ਦੀ ਡਿਟੇਲ, ਵਰਕ ਵਗੈਰਾ ਦੀ ਡਿਟੇਲ, ਸਿਲਾਈ ਦੀ ਡਿਟੇਲ ਸਾਰੀ ਦਿੰਦੇ ਆਂਗੇ, ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ। ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ Goodlookreepsboutique ਦੇ ਨਾਮ ਤੇ, ਉੱਤੇ ਜਾ ਕੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਉਹਦੇ ਬਹੁਤ ਸਾਰੇ ਡਿਜ਼ਾਈਨ ਨੇਗੇ, ਮਤਲਬ ਜਿੱਦਾਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ। ਤੁਸੀਂ ਤੁਹਾਨੂੰ ਉੱਥੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉੱਥੋਂ ਚੱਕ ਕੇ ਸਾਨੂੰ WhatsApp ਕਰ ਸਕਦੇ ਹੋ ਜਾਂ ਇੰਸਟਾਗ੍ਰਾਮ ਤੇ D M ਕਰ ਸਕਦੇ ਹੋਗੇ। ਤਾਂ ਫੋਟੋ ਭੇਜ ਕੇ ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਪ੍ਰਾਈਸ ਠੀਕ ਲੱਗੂਗਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਜਿਹੜਾ ਆਪਣੇ ਜਿਹੜੇ ਪ੍ਰਾਈਸ ਨੇਗੇ ਸਾਰੇ ਜੈਨੂਅਨ ਨੇਗੇ, ਮਤਲਬ ਕੋਈ ਵੀ ਵੱਧ ਪ੍ਰਾਈਸ ਨਹੀਂ ਹੈਗਾ। ਜਿਹੜੀਆਂ ਮਤਲਬ ਭੈਣਾਂ ਸ਼ਹਿਰਾਂ ਦੇ ਵਿੱਚ ਬੈਠੀਆਂ ਨੇਗੀਆਂ, ਉਹ ਆਪਣੇ ਸਾਰੇ ਖਰਚੇ, ਰੈਂਟ ਵਗੈਰਾ ਕੱਢ ਕੇ ਤੁਹਾਨੂੰ ਉਹ ਸੂਟਾਂ ਦੇ ਵਿੱਚੋਂ ਹੀ ਰੈਂਟ ਵਗੈਰਾ ਕੱਢ ਕੇ ਤੁਹਾਨੂੰ ਸੂਟ ਸੇਲ ਕਰਦੀਆਂ ਨੇਗੀਆਂ। ਆਪਾਂ ਘਰ ਬੈਠੇ ਕੰਮ ਕਰ ਰਹੇ ਹਾਂਗੇ, ਇਸ ਕਰਕੇ ਆਪਾਂ ਕੋਈ ਵੀ ਰੈਂਟ ਕਿਸੇ ਨੂੰ ਵੀ ਪੇ ਨਹੀਂ ਕਰਨਾ ਹੈਗਾ। ਤਾਂ ਕਰਕੇ ਆਪਣੇ ਜਿਹੜੇ ਸੂਟਾਂ ਦੇ ਰੇਟ ਨੇਗੇ ਬਹੁਤ ਜ਼ਿਆਦਾ ਘੱਟ ਨੇਗੇ, ਤੇ ਸਾਰੇ ਜਿਹੜੇ ਸੂਟ ਨੇਗੇ ਬ੍ਰਾਂਡ ਦੇ ਸੂਟ ਹੁੰਦੇ ਨੇਗੇ। ਟੀ ਸਟਾਰ, ਰੀਵਾ, ਰਾਮਟੈਕਸ, ਇਹ ਟੌਪ ਤੇ ਤਿੰਨ ਬ੍ਰਾਂਡ ਨੇਗੇ ਤੇ ਜਿਹੜੇ ਅੱਜ ਦੇ ਟਾਈਮ ਆਪਾਂ ਸਟੱਫ ਲੈ ਕੇ ਆ ਰਹੇ ਹਾਂਗੇ। ਜਿਹੜੀ ਸੂਟਾਂ ਦੀ ਸਟਾਰਟਿੰਗ ਹੁੰਦੀ ਹੈਗੀ, ਕਈ ਮਤਲਬ ਮੈਸੇਜ ਆਉਂਦੇ ਨੇਗੇ ਆਪਾਂ ਨੂੰ, ਸੂਟਾਂ ਦੀ ਸਟਾਰਟਿੰਗ ਆਪਣੀ ਹੈਗੀ ਹੈਗੀ ਹਜ਼ਾਰ ਤੋਂ, ਹਜ਼ਾਰ ਰੁਪਏ ਤੋਂ ਸਟਾਰਟ ਨੇਗੇ। ਤੁਸੀਂ ਹਜ਼ਾਰ, ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੱਕ ਕੋਈ ਮਰਜ਼ੀ ਤੋਂ ਅੱਗੇ ਵਰਕ ਵਗੈਰਾ ਕਰਵਾਉਣਾ ਗਾ ਕਰਵਾ ਸਕਦੇ ਹੋਗੇ। ਅੱਜ ਜਿਹੜਾ ਮੈਂ ਸੂਟ ਵੀਅਰ ਕੀਤਾ ਹੈਗਾ, ਇਹ ਹੈਗਾ ਜਾਰਜਟ ਦੇ ਉੱਪਰ। ਇਹ ਆਪਾਂ ਸਟਿਚ ਕਰਵਾਈਆਂ ਨੇ, ਸਟਿਚ ਕਰਵਾਈ ਹੈਗੀ ਬੰਦ ਚਾਕਾਂ ਵਾਲੀ, ਮਤਲਬ ਸ਼ਰਟ ਕਰਵਾਈ ਹੈਗੀ, ਤੇ ਆਪਾਂ ਸ਼ਰਟ ਨੂੰ ਡਿਜ਼ਾਈਨ ਏ ਸ਼ੇਪ ਦਿੱਤਾ ਹੈਗਾ, ਤੇ ਆਪਾਂ ਬਾਹਾਂ ਤੇ ਇਦਾਂ ਲੈਸ ਲਗਾ ਕੇ ਡਿਜ਼ਾਈਨ ਕੀਤਾ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਬਹੁਤ ਜ਼ਿਆਦਾ ਮਤਲਬ ਸੂਟ ਅਵੇਲੇਬਲ ਹੈਗੇ ਨੇ, ਸੇਮ ਪ੍ਰਿੰਟ ਦੇ ਵਿੱਚ, ਕਲਰ ਦੇ ਵਿੱਚ ਵੀ ਨੇਗੇ। ਤੇ ਇੱਕ ਇਸ ਟਾਈਮ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਆਪਣੇ ਕੋਲੇ ਚਾਰ ਕਲਰ ਆਏ ਸੀ, ਸਿਰਫ ਦੋ ਨੇਗੇ ਤੇ ਸਿਰਫ ਇਹ ਵਾਲਾ ਕਲਰ ਰਹਿ ਗਿਆ। ਜੇ ਕੋਈ ਵੀ ਲੈਣਾ ਚਾਹੁੰਦਾ ਹੈਗਾ ਤਾਂ ਲੈ ਸਕਦਾ ਹੈਗਾ। ਐਸ ਕੇ ਦੀ ਜਾਰਜੱਟ ਹੈਗੀ, ਪ੍ਰਾਈਸ ਹੈਗਾ ਗਾ ਗਿਆਰਾਂ ਸੌ, ਵਿਦਆਊਟ ਦੁਪੱਟਾ ਪ੍ਰਾਈਸ ਹੈਗਾ। ਤੇ ਤੁਸੀਂ ਲੈਣਾ ਚਾਹੁੰਦੇ ਸਕਰੀਨਸ਼ਾਟ ਲੈ ਕੇ, ਆ ਮੇਰੇ ਵੀਅਰ ਕੀਤਾ ਹੋਇਆ, ਨਾਲ ਆਪਾਂ ਬਰਬਰੀ ਦਾ ਦੁਪੱਟਾ ਰੱਖਿਆ ਹੈਗਾ। ਇੱਦਾਂ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਕੋਈ ਵੀ ਦੁਨੀਆ ਦੇ ਕੋਈ ਵੀ ਕੋਨੇ ਦੇ ਵਿੱਚ ਬੈਠੇ ਤੁਸੀਂ ਆਪਣੀ ਆਨਲਾਈਨ ਬੁਕਿੰਗ ਕਰਵਾ ਸਕਦੇ ਹੋਗੇ। ਬੁਕਿੰਗ ਲਈ ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਉਹਤੇ ਜਾ ਕੇ ਤੁਸੀਂ WhatsApp ਤੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਕੋਈ ਵੀ ਵਿਆਹ ਸ਼ਾਦੀਆਂ ਦਾ ਆਰਡਰ ਹੈ, ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਭੈਣਾਂ ਦੇਖ ਰਹੀਆਂ ਨੇਗੀਆਂ, ਉਹ ਵੀ ਆਪਣੇ ਤੋਂ ਹਰ ਤਰ੍ਹਾਂ ਦੇ ਸੂਟ, ਕੋਈ ਵੀ ਤੁਹਾਨੂੰ ਕਿਸੇ ਵੀ ਡਿਜ਼ਾਈਨਰ ਦਾ ਸੂਟ ਪਸੰਦ ਆਗਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਜਿਹੜੇ ਜਾਰਜਟ ਦਾ ਸੂਟ ਮੈਂ ਤੁਹਾਨੂੰ ਦਿਖਾ ਚੁੱਕੀ ਹਾਂਗੀ। ਨੈਕਸਟ ਹੈਗੇ ਨੇਗੇ ਆਪਣੇ ਕੋਲੇ ਸ਼ਿਮਰ ਦੇ ਵਿੱਚ ਨੇਗੇ, ਕਾਟਨ ਸ਼ਿਮਰ ਦੇ ਵਿੱਚ ਸਿਰਫ ਦੋ ਸੂਟ ਅਵੇਲੇਬਲ ਨੇਗੇ। ਇਹਦੇ ਨਾਲ ਆਪਣੇ ਦਸ ਸੂਟ ਆਏ ਸੀਗੇ, ਸਿਰਫ ਦੋ ਸੂਟ ਰਹਿ ਗਏ ਇਸ ਟਾਈਮ। ਕੋਈ ਵੀ ਲੈਣਾ ਚਾਹੁੰਦੇ ਆਪਣੇ ਫਾਸਟਲੀ ਆਰਡਰ ਕਰਕੇ ਰਖਵਾ ਸਕਦੀ ਹੈਗੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਹੈਗਾ, ਦੇਖੋ।
ਵਿੱਚ ਹਲਕੀ ਜਿਹੀ ਸ਼ਾਈਨ ਹੈ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਤੇ ਦੁਪੱਟਾ ਫਿਲਹਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਆਪਾਂ ਨੂੰ ਯੈਸ ਕਰਕੇ ਭੇਜੋਗੇ, ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਕੇ ਦਵਾਂਗੇ। ਜੇ ਤੁਹਾਡੇ ਕੋਲੇ ਦੁਪੱਟੇ ਘਰ ਪਏ ਹੁੰਦੇ ਨੇ ਤਾਂ ਤੁਸੀਂ ਘਰੋਂ ਵੀ ਲਗਵਾ ਸਕਦੇ ਹੋਗੇ। ਤੇ ਸੈਕਿੰਡ ਆਪਸ਼ਨ ਇਹਦੇ ਨਾਲ ਇਹ ਹੈਗੀ ਵੀ ਤੁਸੀਂ ਇੱਦਾਂ ਇਹਦੇ ਨਾਲ ਚਿਕਨ ਦੀ ਸਲਵਾਰ ਨਾਲ ਵੀ ਮੈਚ ਕਰ ਸਕਦੇ ਹੋਗੇ। ਇਹਦੇ ਦੋ ਸੂਟ ਬਣ ਜਾਣਗੇ ਤੇ ਤੁਸੀਂ ਆਲ ਓਵਰ ਵੀ ਲੈਣਾ ਚਾਹੁੰਦੇ ਹੋ, ਆਲ ਆਲ ਓਵਰ ਵੀ ਲੈ ਸਕਦੇ ਹੋਗੇ। ਜੇ ਤੁਸੀਂ ਮਤਲਬ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਪ੍ਰਾਈਸ ਇਹਨਾਂ ਦਾ ਰਹੂਗਾ ਮਤਲਬ ਸਾਢੇ ਚੌਦਾਂ ਸੌ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਮੈਚਿੰਗ ਕਰਕੇ ਲੈ ਲਓ, ਚਾਹੇ ਤੁਸੀਂ ਆਲ ਓਵਰ ਲੈ ਲਓ, ਜਿੱਦਾਂ ਵੀ ਲਓਗੇ, ਕਿਉਂਕਿ ਮੈਚਿੰਗ ਕਰਕੇ ਲਓਗੇ ਤਾਂ ਵੀ ਸਲਵਾਰ ਕੋਸਟਲੀ ਹੈਗੀ, ਚਿਕਨ ਦੀ ਹੈ, ਵਿੱਚ ਵਰਕ ਹੋਇਆ ਹੋਇਆ ਹੈਗਾ, ਤਾਂ ਸੇਮ ਰੇਟ ਹੀ ਪਊਗਾ। ਠੀਕ ਹੈ ਜੀ। ਇਹਦੇ ਦੋ ਸੂਟ ਬਣ ਜਾਣਗੇ, ਆਪਣੇ ਕੋਲੇ ਦੋ ਸਲਵਾਰਾਂ ਹੈਗੀਆਂ ਨੇ ਅਵੇਲੇਬਲ। ਤੇ ਨੈਕਸਟ ਹੈਗਾ ਗਾ ਮਤਲਬ ਆਪਾਂ ਰੈਡੀ ਕੀਤਾ ਹੈਂਡ ਵਰਕ ਦਾ ਸੂਟ, ਬਾਂਦਨੀ ਪ੍ਰਿੰਟ ਦੇ ਉੱਪਰ ਰੈਡੀ ਕੀਤਾ ਹੈਗਾ, ਔਰਗੈਂਜ਼ਾ ਦਾ ਸਟੱਫ ਰਹੇਗਾ। ਦੇਖੋ, ਕੰਮ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਜੇ ਕੋਈ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਕੋਈ ਵੀ ਤੁਹਾਡੇ ਫੰਕਸ਼ਨ ਹੈਗਾ, ਤੁਹਾਨੂੰ ਐਟ ਅ ਟਾਈਮ ਸੂਟ ਚਾਹੀਦਾ ਹੈਗਾ, ਤਾਂ ਤੁਸੀਂ ਮੰਗਵਾ ਸਕਦੇ ਹੋਗੇ ਆਪਣੇ ਕੋਲੋਂ। ਕੰਮ ਦੀ ਆਪਣੇ ਦੀ ਫੁੱਲ ਫਿਨਿਸ਼ਿੰਗ ਹੈਗੀ ਤੇ ਚਾਹੇ ਤੁਸੀਂ ਮਸ਼ੀਨ ਵਰਕ 'ਚ ਕਰਵਾਓ, ਚਾਹੇ ਹੈਂਡ ਦੇ ਵਿੱਚ ਕਰਵਾਓ, ਬਹੁਤ ਜ਼ਿਆਦਾ ਸੋਹਣਾ। ਇਹ ਇਹਦੀਆਂ ਬਾਜੂ ਨੇਗੀਆਂ, ਦਬਕੇ ਦਾ ਕੰਮ ਹੋਇਆ ਹੋਇਆ, ਕੱਟ ਦਾਣੇ ਦਾ ਕੰਮ ਹੋਇਆ, ਸਾਰਾ ਕੰਮ ਦੇਖੋ ਵਿੱਚ ਜਰੀ ਲਗਾਈ ਹੋਈ ਹੈਗੀ ਤੇ ਸਾਰਾ ਕੰਮ ਹੈਂਡ ਦੇ ਵਿੱਚ ਹੈਗਾ। ਦੁਪੱਟਾ ਨਹੀਂ ਹੈਗਾ, ਜੇ ਤੁਸੀਂ ਕਹੋਗੇ ਆਪਾਂ ਦੁਪੱਟਾ ਤੁਹਾਨੂੰ ਨਾਲ ਰੈਡੀ ਕਰਕੇ ਦਵਾਂਗੇ। ਇਹਦਾ ਪ੍ਰਾਈਸ ਤੁਸੀਂ WhatsApp ਤੇ ਪੁੱਛ ਸਕਦੇ ਹੋਗੇ, ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਲੈ ਸਕਦੇ ਹੋਗੇ। ਨਾਲ ਹੈਗੀ ਹੈਗੀ ਡਾਟਸ ਵਾਲੀ ਬਾਟਮ। ਦੇਖੋ, ਇਹ at a time suit ready ਪਿਆ, ਬਹੁਤ ਜ਼ਿਆਦਾ ਸੋਹਣਾ ਹੈਗਾ, ਟ੍ਰੈਂਡਿੰਗ ਦੇ ਵਿੱਚ ਕਲਰ ਹੈਗਾ ਜਾਂ ਪਰਪਲ ਕਲਰ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪ ਲੈ ਸਕਦੇ ਹੋਗੇ। ਤੇ ਇਸ ਤੋਂ ਬਾਅਦ ਹੈਗੇ ਨੇਗੇ ਔਰਗੈਂਜ਼ਾ ਦੇ ਵਿੱਚ ਇਹ ਵਾਲੇ ਫੈਬਰਿਕ, ਇਦਾਂ ਡਿਜ਼ਾਈਨਿੰਗ ਹੋਈ ਹੋਈ ਹੈ। ਇਹ ਤੇ ਤੁਸੀਂ ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋਗੇ। ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਕਰਵਾ ਸਕਦੇ ਹੋਗੇ। ਜੇ ਤੁਸੀਂ ਐਵੇਂ ਵੀ ਵੀਅਰ ਕਰਨਾ ਹੈਗਾ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋਗੇ। ਨਾਲ ਹੈਗੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਬਾਟਮ, ਪਲੇਨ ਬਾਟਮ ਹੈਗੀ। ਦੇਖੋ, ਬਹੁਤ ਜ਼ਿਆਦਾ ਸੋਹਣੇ ਨੇ, ਔਰਗੈਂਜ਼ਾ ਦਾ ਦੁਪੱਟਾ ਲਗਾ ਕੇ ਟਾਈ ਐਂਡ ਡਾਈ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ ਵਾਲੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ ਤੇ ਥਰਡ ਕਲਰ ਰੈਡੀ ਹੋਣ ਲਈ ਗਿਆ ਹੋਇਆ ਹੈਗਾ, ਉਹ ਆਪਾਂ ਤੁਹਾਨੂੰ ਕਦੇ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਨੂੰ ਤੁਸੀਂ ਘਰੇ ਵੀ ਵਾਸ਼ ਕਰ ਸਕਦੇ ਹੋਗੇ। ਦੇਖੋ, ਤੇ ਨਾਲ ਹੈਗੇ ਆਗੀ plain bottom. Neon pink colour ਹੈਗਾ, ਡਿਫਰੈਂਟ ਜਿਹਾ ਕਲਰ ਹੈਗਾ। ਇਹਦਾ ਪ੍ਰਾਈਸ ਤੁਸੀਂ ਆਪਾਂ ਤੋਂ WhatsApp ਤੇ ਪੁੱਛ ਸਕਦੇ ਹੋਗੇ। ਕਾਟਨ ਸ਼ਿਮਰ ਦੇ ਵਿੱਚ ਨੈਕਸਟ ਕਲਰ ਆਪਣੇ ਕੋਲ ਇਹ ਰੈੱਡ ਕਲਰ ਹੈਗਾ। ਇਹ ਆਪਾਂ ਇਹਦੇ ਨਾਲ ਦਾ ਸੂਟ ਰੈਡੀ ਕਰਨਾ ਵੀ ਦਿੱਤਾ ਹੋਇਆ, ਪੈਚ ਦਾ ਵਰਕ ਲਗਾ ਕੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਊਗਾ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ ਤੇ ਕੰਮ ਆਪਣਾ ਸਾਰਾ ਨੀਟ ਐਂਡ ਕਲੀਨ ਹੋਊਗਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਰੈੱਡ ਕਲਰ ਦਾ ਸੂਟ ਹੈਗਾ ਸ਼ਿਮਰ ਦੇ ਵਿੱਚ। ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ ਰੈੱਡ ਵੀ ਬਹੁਤ ਸਾਰੀ ਡਿਮਾਂਡ ਆਉਂਦੀ ਹੁੰਦੀ ਹੈ। ਕਈ ਭੈਣਾਂ ਨੇ ਰੈੱਡ ਦੇ ਉੱਪਰ ਆਪਾਂ ਤੋਂ ਹੈਂਡ ਵਰਕ ਵੀ ਕਰਾਇਆ, ਵੀਡੀਓ ਨਹੀਂ ਪਈ ਹੈਗੀ ਕਿਉਂਕਿ ਜਲਦ ਦੇ ਵਿੱਚ ਸੂਟ ਚਲੇ ਜਾਂਦੇ ਨੇਗੇ। ਤੇ ਇਹ ਵੀ ਕਾਟਨ ਸ਼ਿਮਰ ਦੇ ਵਿੱਚ ਸੂਟ ਹੈਗਾ, ਪੀਚ ਕਲਰ ਦਾ ਸੂਟ ਹੈ, ਬਾਬਾ ਪੀਚ ਪੀਚ ਜਿਹਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਦੁਪੱਟਾ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ, ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਦਵਾਂਗੇ। ਤੇ ਦੁਪੱਟਾ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਰੱਖ ਸਕਦੇ ਹੋਗੇ ਤੇ ਨਾਲ ਇਦਾਂ ਦੀ ਲੈਸ ਲਗਾ ਸਕਦੇ ਹੋਗੇ, ਜਾਂ ਦੁਪੱਟਾ ਸਿੰਗਲ ਕੋਟ ਦਾ ਰੱਖ ਸਕਦੇ ਹੋਗੇ ਤਾਂ ਮਲਟੀ ਕਲਰ ਦੀ ਲੈਸ ਲੱਗ ਜੂਗੀ। ਨੈਕਸਟ ਹੈਗੇ ਨੇਗੇ ਬਟਰ ਕਾਟਨ ਦੇ ਵਿੱਚ ਸੂਟ ਨੇਗੇ। ਇਹ ਆਪਾਂ ਦੁਬਾਰੇ ਔਨ ਡਿਮਾਂਡ ਦੁਬਾਰੇ ਮੰਗਾਏ ਨੇਗੇ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਇਹ ਸ਼ਰਟ ਹੈਗੀ ਤੇ ਬਾਟਮ ਹੈਗੀ ਹੈਗੀ ਇਹਦੇ ਨਾਲ ਪਲੇਨ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹਨਾਂ ਦਾ ਪ੍ਰਾਈਸ ਹੈਗਾ ਗਾ ਉੱਨੀ ਸੌ। ਜਿਹੜੇ ਹੁਣ ਮੈਂ ਤੁਹਾਨੂੰ ਸਾਰੇ ਸੂਟ ਦਿਖਾਉਂਗੀ, ਸਾਰਿਆਂ ਦਾ ਪ੍ਰਾਈਸ ਉੱਨੀ ਸੌ ਹੈਗਾ। ਕੱਪੜਾ ਵੀ ਬਹੁਤ ਜ਼ਿਆਦਾ ਸੌਫਟ ਹੈਗਾ, ਬਿਲਕੁਲ ਸੌਫਟ ਪਿਆ ਹੈਗਾ। ਲਾਈਨਿੰਗ ਲੱਗ ਕੇ ਸਟਿਚ ਹੋਣਗੇ, ਪਰ ਲਾਈਨਿੰਗ ਲੱਗੀ ਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਅੰਡਰ ਸ਼ਰਟ ਵਾਂਗੂ ਤੁਹਾਨੂੰ ਉਹ ਹੋਊਗਾ, ਫੀਲ ਹੋਊਗਾ ਵੀ ਇੰਨੇ ਹੀ ਹਲਕੇ ਹੁੰਦੇ ਨੇ ਨਾ ਸੂਟ, ਤੇ ਪਿਓਰ ਦੇ ਵਿੱਚ ਨੇਗੇ, ਲਾਈਟ ਵੇਟ ਨੇਗੇ ਬਿਲਕੁਲ। ਨੈਕਸਟ ਕਲਰ ਇਹਦੇ ਵਿੱਚ ਹੈਗਾ ਗਾ ਇਹ ਵਾਲਾ, ਬਰਾਊਨ ਮਾਊਸ ਜਾਂ ਕਹਿ ਸਕਦੇ ਹੋਗੇ ਤੁਸੀਂ, ਕਾਫੀ ਕਲਰ ਹੈਗਾ। ਦੇਖੋ, ਇਹਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹਨਾਂ ਦਾ ਪ੍ਰਾਈਸ ਵੀ ਰਹੂਗਾ। ਨਾਲ ਹੈਗੀ ਹੈਗੀ ਲਾਈਨਾਂ ਵਾਲੀ ਸਲਵਾਰ। ਇਹਨਾਂ ਦਾ ਪ੍ਰਾਈਸ ਰਹੂਗਾ ਸਾਢੇ ਅਠਾਰਾਂ ਸੌ, ਪਲੱਸ ਸ਼ਿਪਿੰਗ ਚਾਰजेस ਵਿੱਚ ਨੇਗੇ, ਤੁਸੀਂ ਕੋਈ ਐਕਸਟਰਾ ਪੇ ਨਹੀਂ ਕਰਨੇ ਹੈਗੇ ਸ਼ਿਪਿੰਗ ਚਾਰजेस। ਦੇਖੋ, ਨਾਲ ਹੈਗੀ ਹੈਗੀ ਬਾਟਮ ਲਾਈਨਾਂ ਵਾਲੀ। ਇਹਦੇ ਨਾਲ ਕੋਟੇ ਦੇ ਮਤਲਬ ਦੁਪੱਟੇ ਲਗਵਾਏ ਨੇ ਜਿਹੜੇ ਆਪਾਂ ਪਹਿਲਾਂ ਸੇਲ ਕੀਤੇ ਨੇਗੇ, ਕੋਟੇ ਦੇ ਦੁਪੱਟੇ ਲਗਵਾ ਸਕਦੇ ਹੋਗੇ ਤੁਸੀਂ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਗਾ ਰੈਸਟ ਔਰੇਂਜ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹ ਵੀ। ਇਹਦੇ ਨਾਲ ਵੀ ਹੈਗੀ ਹੈਗੀ ਲਾਈਨਾਂ ਵਾਲੀ ਬਾਟਮ।
ਸੂਟਾਂ ਦੇ ਡਿਜ਼ਾਈਨ ਆਪਣੇ ਸਾਰੇ ਇੱਕ ਤੋਂ ਇੱਕ ਹਟ ਕੇ ਹੁੰਦੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਨੇਗੇ। ਦੇਖੋ, ਇੱਦਾਂ ਮੈਂ ਤੁਹਾਨੂੰ ਲਗਾ ਕੇ ਦਿਖਾ ਦਿੰਨੀ ਆ, ਤੁਹਾਨੂੰ ਆਈਡੀਆ ਹੋ ਜੂ ਵੀ ਇਹ ਕਿਵੇਂ ਲੱਗੂਗਾ ਵੀਅਰ ਕੀਤਾ। ਨਾਲ ਹੈਗੀ ਹੈਗੀ ਲਾਈਨਾਂ ਵਾਲੀ ਬਾਟਮ। ਇਹ ਤੇ ਆਪਾਂ ਕੱਟ ਵਰਕ ਵੀ ਕਰਾਇਆ, ਸਿਲਾਈ ਲਈ ਗਏ ਹੋਏ ਨੇਗੇ ਸੂਟ, ਜਦੋਂ ਮਤਲਬ ਸਟਿਚ ਹੋ ਕੇ ਆ ਗਏ ਨਾ ਫਿਰ ਤੁਹਾਨੂੰ ਦਿਖਾਵਾਂਗੇ। ਤੇ ਅਗਲਾ ਕਲਰ ਹੈਗਾ ਗਾ ਯੈਲੋ। ਇਹ ਤੇ ਤੁਸੀਂ ਕੱਟ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਕੋਈ ਵਰਕ ਵਗੈਰਾ ਕਰਾਉਣਾ ਉਹ ਵੀ ਹੋ ਜਾਊਗਾ, ਮਸ਼ੀਨ ਵਰਕ ਦੇ ਵਿੱਚ ਕਰਵਾਉਣਾ ਚਾਹੋਗੇ। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਇਹ ਹੈਗੀ ਇਹਦੇ ਨਾਲ ਬਾਟਮ ਲਾਈਨ ਨਾਲ। ਇੱਕ ਹੈਗਾ ਬਲੈਕ ਕਲਰ, ਇਹਦੇ ਨਾਲ ਦੇ ਆਪਾਂ ਬਹੁਤ ਸੂਟ ਸੇਲ ਕੀਤੇ ਨੇਗੇ ਤੇ ਇੱਕ ਇਹ ਲਾਸਟ ਕਲਰ ਬਚਿਆ ਹੈਗਾ ਬਲੈਕ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ WhatsApp ਕਰਕੇ ਪੁੱਛ ਸਕਦੇ ਹੋਗੇ। ਇਹਨਾਂ ਦਾ ਸੇਮ ਪ੍ਰਾਈਸ ਆ ਸਾਢੇ ਅਠਾਰਾਂ ਸੌ ਵਿਦ ਸ਼ਿਪਿੰਗ ਹੈਗੀ। ਬਲੈਕ ਬਾਟਮ। ਤੇ ਇਹ ਹੈਗਾ ਜੀ ਬਟਰ ਕਾਟਨ ਦਾ ਸੂਟ, ਪਿਓਰ ਬਟਰ ਕਾਟਨ ਦੇ ਵਿੱਚ ਹੈਗਾ। ਬਟਰ ਕਾਟਨ ਦਾ ਕੱਪੜਾ ਬਹੁਤ ਜ਼ਿਆਦਾ ਸੌਫਟ ਹੁੰਦਾ ਹੈਗਾ ਤੇ ਕੋਸਟਲੀ ਹੁੰਦਾ ਹੈਗਾ। ਟੀਸਟਾ ਬ੍ਰਾਂਡ ਦਾ ਹੈਗਾ। ਬਾਕੀ ਜਦੋਂ ਟੀਸਟਾ ਦੀ ਗੱਲ ਆ ਜੇ ਹਨਾ ਜੀ, ਫਿਰ ਉਹ ਬ੍ਰਾਂਡ ਥੋੜ੍ਹਾ ਜਿਹਾ ਹਾਈ ਹੁੰਦਾ, ਇਹਦੇ ਰੇਟ ਥੋੜ੍ਹੇ ਜਿਹੇ ਕੋਸਟਲੀ ਹੀ ਹੁੰਦੇ ਨੇਗੇ। ਇਹਨਾਂ 'ਚੋਂ ਕੋਈ ਸਾਡਾ ਜ਼ਿਆਦਾ ਮਾਰਜਨ ਨਹੀਂ ਹੁੰਦਾ ਹੈਗਾ, ਸੌ ਡੇਢ ਸੌ ਮਾਰਜਨ ਰੱਖ ਕੇ ਅਸੀਂ ਤੁਹਾਨੂੰ ਸਾਰੇ ਸੂਟ ਮਤਲਬ ਦੇ ਸੇਲ ਕਰ ਦਿੰਦੇ ਹੁੰਦੇ ਆਂਗੇ। ਜੋ ਵੀ ਭੈਣਾਂ ਲੈਂਦੀਆਂ ਨੇ ਆਪਾਂ ਤੋਂ ਕੋਈ ਜ਼ਿਆਦਾ ਮਾਰਜਨ ਨਹੀਂ ਹੁੰਦਾ ਇਹ ਸੂਟਾਂ ਦੇ ਵਿੱਚ। ਇਹ ਸ਼ਰਟ ਹੈਗੀ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ। ਠੀਕ ਹੈ ਜੀ। ਇਹਦਾ ਪ੍ਰਾਈਸ ਹੈਗਾ ਗਾ ਪੱਚੀ ਸੌ, ਸ਼ਿਪਿੰਗ ਚਾਰਜਿਸ ਐਕਸਟਰਾ ਲੱਗਣਗੇ, ਹੰਡਰਡ ਚਾਰਜਿਸ ਸ਼ਿਪਿੰਗ ਦੇ ਹੁੰਦੇ ਨੇਗੇ, ਉਹ ਐਕਸਟਰਾ ਲੱਗਣਗੇ ਤੁਹਾਡੇ। ਇਹ ਵਿਦਆਊਟ ਚਾਰਜਿਸ ਤੁਹਾਨੂੰ ਦੱਸਿਆ ਪ੍ਰਾਈਸ ਇਹਨਾਂ ਦਾ ਮੈਂ। ਤੁਹਾਨੂੰ ਜਿੰਨੇ ਵੀ ਮੈਂ ਸੂਟ ਦਿਖਾਏ ਨੇ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਆਪਣੇ ਕੋਲ ਢੇਰੋਂ ਹੀ ਫੈਬਰਿਕ ਪਿਆ ਗਾ ਪਲੇਨ, ਕੋਈ ਵੀ ਤੁਸੀਂ ਆਪਣੀ ਡਿਮਾਂਡ ਤੇ ਸੂਟ ਰੈਡੀ ਕਰਵਾਉਣਾ ਕਾਟਨ ਦੇ ਵਿੱਚ, ਸਮਰ ਦੇ ਵਿੱਚ, ਆਪਣਾ ਕੋਈ ਵੀ ਤੁਸੀਂ ਡਿਜ਼ਾਈਨ ਭੇਜ ਕੇ ਸਾਨੂੰ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋਗੇ। ਸਾਰੇ ਮਤਲਬ ਬ੍ਰਾਂਡ ਨੇਗੇ, ਰੂਬੀ ਕਾਟਨ ਦੇ ਵਿੱਚ ਨੇਗੇ ਤੇ ਚੈੱਕ ਦੇ ਵਿੱਚ ਵੀ ਹੈਗਾ ਤੇ ਲਾਈਨਾਂ ਵਾਲਾ ਸਟੱਫ ਵੀ ਹੈਗਾ। ਤੇ ਇਹ ਵਾਲੇ ਹੈਗੇ ਨੇਗੇ ਕੋਟਾ ਡੋਰੀਆ ਦੇ ਸੂਟ, ਬਹੁਤ ਜ਼ਿਆਦਾ ਸੋਹਣਾ। ਇਹਨਾਂ ਤੇ ਆਪਾਂ ਕਦੇ ਫੇਰ ਵੀਡੀਓ ਬਣਾਵਾਂਗੇ, ਆਪਣੇ ਵਰਕ ਲਈ ਵੀ ਗਏ ਹੋਏ ਨੇ। ਤੇ ਇੱਕ ਇਹ ਨਿਊ ਫੈਬਰਿਕ ਆਇਆ ਸੀਗਾ ਬਹੁਤ ਜ਼ਿਆਦਾ ਸੋਹਣਾ, ਤੇ ਇਹ ਤੇ ਵੀ ਵਰਕ ਲਈ ਗਏ ਹੋਏ ਨੇ। ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਬਟਰ ਕਾਟਨ ਪਈ ਹੈਗੀ ਪਲੇਨ, ਬਹੁਤ ਸਾਰਾ ਫੈਬਰਿਕ ਪਿਆ ਹੈਗਾ। ਤੁਸੀਂ ਜੋ ਜਿੱਦਾਂ ਵੀ ਸਾਨੂੰ ਡਿਜ਼ਾਈਨ ਸ਼ੇਅਰ ਕਰੋਗੇ, ਅਸੀਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।